ਮਾਲ ਡੰਗਰ ਦਾ ਭਲਾ ਕਰਨਾ, ਖੇਤੀਬਾੜੀ ਦੀ ਚੜ੍ਹਦੀ ਕਲਾ ਕਰਨੀ, ਵਾਹੀਆਂ 'ਚ ਕਮਾਈਆਂ 'ਚ ਬਰਕਤਾਂ ਪਾਉਣੀਆਂ, ਨਗਰ ਖੇੜੇ ਸੁਖਾਂ ਦੇ ਵਸਾਉਣੇ। ਸਤਿਗੁਰੂ ਜੋ ਜੋ ਭਾਵਨਾਵਾਂ ਰੱਖ ਕੇ ਸੰਗਤਾਂ ਨੇ ਆਪ ਜੀ ਦੇ ਲੰਗਰਾਂ ਦੇ ਵਿੱਚ ਸੇਵਾਵਾਂ ਕੀਤੀਆਂ ਪਾਤਸ਼ਾਹ, ਸੋ ਸੋ ਭਾਵਨਾਵਾਂ ਗੁਰੂ ਦੀ ਮੱਤ ਦੇ ਅਨੁਸਾਰ ਸੰਪੂਰਨ ਕਰਨੀਆਂ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਅੱਜ ਸਮਾਪਤੀ ਦਾ ਸੱਚੇ ਪਾਤਸ਼ਾਹ ਜੀ ਮਹਾਰਾਜ, ਜੋ ਕਿ ਲੰਗਰ ਪੰਜ ਰੋਜ਼ ਤੋਂ ਚੱਲ ਰਹੇ ਨੇ, ਅੱਜ ਸਮਾਪਤੀ ਹੈ ਸ਼ਾਮਾਂ ਨੂੰ। ਸਮੂਹ ਸੰਗਤਾਂ ਦੀ ਅਰਦਾਸ ਬੇਨਤੀ ਪਾਤਸ਼ਾਹ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ ਸੰਗਤ ਨੇ। ਜਾਪ ਕਰਦਿਆਂ ਗ੍ਰੰਥੀਆਂ ਸਿੰਘਾਂ ਕੋਲੋਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਸੇਵਾਦਾਰਾਂ ਨੇ ਸੇਵਾਵਾਂ ਕੀਤੀਆਂ ਪਾਤਸ਼ਾਹ, ਸੰਗਤਾਂ ਨੇ ਗੁਰਬਾਣੀਆਂ ਸਰਵਣ ਕੀਤੀਆਂ, ਸਤਿਗੁਰੂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਇਸੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਬੇਅੰਤ ਮਾਇਆ ਅਰਪਣ ਕੀਤੀ, ਜਿਹੜਿਆਂ ਖਜ਼ਾਨਿਆਂ ਚੋਂ ਮਾਇਆ ਆਈ ਸਤਿਗੁਰੂ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਆਧਾਂ ਵਿਆਧਾਂ ਬਾਧਾਂ ਦਾ ਨਾਸ਼ ਕਰਨਾ। ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਨੂੰ ਮੁੱਖ ਰੱਖਦੇ ਹੋਇਆਂ ਸੰਗਤ ਵੱਲੋਂ ਗੁਰੂ ਕੀ ਦੇਗ ਹਾਜ਼ਰ, ਸਤਿਗੁਰੂ ਪ੍ਰਸੰਨ ਹੋ ਕੇ ਭੋਗ ਲਾਓ। ਜੋ ਜੀ ਛਕੇ ਸੋ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ ਜਪੇ। ਸੰਗਤ ਵੱਲੋਂ ਗੁਰੂ ਕੇ ਲੰਗਰ ਹਾਜ਼ਰ, ਸਤਿਗੁਰੂ ਆਪ ਜੀ ਕਾ ਭੋਗ ਲੱਗੇ। ਜੋ ਜੀ ਛਕੇ ਸੋ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ, ਸੰਗਤਾਂ ਤੋਂ ਗੁਰੂ ਕੇ ਲੰਗਰ ਤਿਆਰ ਕਰਦਿਆਂ, ਛਕਾਉਂਦਿਆਂ, ਵਰਤਾਉਂਦਿਆਂ, ਬਣਾਉਂਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਅੱਗੇ ਤੋਂ ਸੁੱਧ ਸਪਸ਼ਟ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾਵਾਂ ਕਰਨ ਦੇ ਬਲ ਬਖਸ਼ਣੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ, ਚੁਗਲੀ ਨਿੰਦਿਆ ਤੋਂ ਹੱਥ ਦੇ ਕੇ ਰੱਖਣਾ। ਪਾਤਸ਼ਾਹ ਜੀ ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ। ਸਤਿਗੁਰੂ ਜੀ ਪਰਿਵਾਰਾਂ ਵੱਲੋਂ ਅਰਦਾਸ ਬੇਨਤੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਦਰ ਘਰ ਦੇ ਤ੍ਰਿਦੀਵਾਨ ਭਾਈ ਤਰਸੇਮ ਸਿੰਘ ਗ੍ਰੰਥੀ ਸਿੰਘ ਉਹਨਾਂ ਦੀ ਸੁਪੁੱਤਰੀ ਹਰਪ੍ਰੀਤ ਕੌਰ, ਸੰਦੀਪ ਕੌਰ ਜੋ ਵਿਦੇਸ਼ ਵਿੱਚ ਗਈਆਂ ਬੱਚੀਆਂ, ਉਹਨਾਂ ਵੱਲੋਂ ਮਹਾਰਾਜ ਫਰੂਟਾਂ ਦੀ ਸੇਵਾ ਕੀਤੀ ਗਈ, ਜੋ ਭਾਵਨਾਵਾਂ ਸੰਪੂਰਨ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਹਰ ਪ੍ਰਕਾਰ ਸਹਾਇਤਾ ਕਰਨੀ। ਭਾਈ ਸਾਹਿਬ ਭਾਈ ਸੁਖਬੀਰ ਸਿੰਘ, ਬੀਬੀ ਨਵਦੀਪ ਕੌਰ, ਸਤਿਗੁਰੂ ਬਾਬਾ ਬੁੱਢਾ ਸਾਹਿਬ ਜੀ ਆਪ ਜੀ ਦੇ ਘਰੋਂ ਪੁੱਤਰ ਦੀ ਦਾਤ ਮੰਗਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ ਦੇ ਮਵਾਕ ਅਨੁਸਾਰ ਜੋੜੇ ਨੂੰ ਸਤਿਗੁਰੂ ਜੀ ਪੁੱਤਰ ਦੀ ਦਾਤ ਬਖਸ਼ਣੀ। ਪਰਿਵਾਰ ਦਾਸ ਬੇਨਤੀ ਕਰਾਉਂਦੇ ਨੇ, ਆਉਂਦੇ ਮੇਲੇ ਨੂੰ ਇੱਕ ਦਿਨ ਦਾ ਜੋ ਪਕੌੜਿਆਂ ਦਾ ਲੰਗਰ ਹੈ ਸਾਡੇ ਵੱਲੋਂ ਕੀਤਾ ਜਾਵੇਗਾ, ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ। ਬੀਬੀ ਕਵਲਜੀਤ ਕੌਰ ਵਿਦੇਸ਼ ਜਾਣ ਦੀ ਮਹਾਰਾਜ ਬੇਨਤੀ ਕਰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਬੱਚੀ ਦੀਆਂ ਭਾਵਨਾਵਾਂ ਸੰਪੂਰਨ ਕਰੋ। ਆਉਂਦੇ ਮੇਲੇ ਨੂੰ ਇੱਕ ਦਿਨ ਜਲੇਬਾਂ ਦਾ ਲੰਗਰ ਲਾਉਣਗੇ, ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ। ਭਾਈ ਹੀਰਾ ਸਿੰਘ, ਬੀਬੀ ਕਰਮਜੀਤ ਕੌਰ, ਬਾਬਾ ਬੁੱਢਾ ਸਾਹਿਬ ਜੀ ਆਪ ਜੀ ਦੇ ਘਰੋਂ ਪੁੱਤਰ ਦੀ ਦਾਤ ਮੰਗਦੇ, ਪਾਤਸ਼ਾਹ ਜੋੜੇ ਨੂੰ ਪੁੱਤਰ ਦੀ ਦਾਤ ਬਖਸ਼ਿਓ, ਜੋ ਪੁੱਜੂ ਸਰੂ ਆਪਦੇ ਲੰਗਰਾਂ ਦੇ ਵਿੱਚ ਸੇਵਾ ਕਰਨਗੇ। ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਫੌਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਬਲਜੀਤ ਕੌਰ ਜੋ ਕਿ ਸਰੀਰਕ ਤੰਦਰੁਸਤੀ ਦੀ ਦਾਤ ਮੰਗਦੇ, ਮਹਾਰਾਜ ਸਰੀਰਕ ਤੰਦਰੁਸਤੀ ਬਖਸ਼ੋ। ਆਉਂਦੇ ਮੇਲੇ ਨੂੰ ਇੱਕ ਦਿਨ ਗੁਰੂ ਕੇ ਲੰਗਰਾਂ ਦੀ ਸੇਵਾ ਕਰਨਗੇ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ, ਹਰ ਪ੍ਰਕਾਰ ਸਹਾਇਤਾ ਕਰਨੀ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਭਾਈ ਸਾਹਿਬ ਭਾਈ ਜੈਪਾਲ ਸਿੰਘ, ਬੀਬੀ ਅਮਨਪ੍ਰੀਤ ਕੌਰ ਜੋ ਵਿਦੇਸ਼ ਵਿੱਚ ਰਹਿੰਦੇ ਨੇ, ਸਤਿਗੁਰੂ ਜੀ ਪੁੱਤਰ ਦੀ ਦਾਤ ਮੰਗਦੇ, ਮਹਾਰਾਜ ਪੁੱਤਰ ਦੀ ਦਾਤ ਬਖਸ਼ੋ। ਆਉਂਦੇ ਮੇਲੇ ਨੂੰ ਜੋ ਸੁਰੂ ਸਰੂ ਪੁਜੂ ਮਹਾਰਾਜ ਆਪ ਜੀ ਕੇ ਘਰ ਆਪ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਨਗੇ। ਅੱਜ ਫਰੂਟ ਦੀ ਸੇਵਾ ਵੀ ਪਰਿਵਾਰ ਵੱਲੋਂ ਕੀਤੀ ਗਈ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ। ਜਗਵੀਰ ਸਿੰਘ ਆਸਟ੍ਰੇਲੀਆ ਦਾ ਵੀਜ਼ਾ ਲੱਗ ਜੇ, ਮਹਾਰਾਜ ਆਉਂਦੇ ਮੇਲੇ ਨੂੰ ਜੋ ਪੁੱਜੂ ਸਰੂਗਾ ਆਪ ਜੀ ਦੇ ਲੰਗਰਾਂ ਵਿੱਚ ਸੇਵਾ ਕਰਨਗੇ। ਬੀਬੀ ਸੰਦੀਪ ਕੌਰ, ਸੱਚੇ ਪਾਤਸ਼ਾਹ ਜੀ ਮਹਾਰਾਜ ਅਰਦਾਸ ਬੇਨਤੀ ਕਰਾਉਂਦੇ ਨੇ, ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ, ਪੀਆਰ ਦੀ ਮਹਾਰਾਜ ਅਰਦਾਸ ਬੇਨਤੀ ਕਰਾਉਂਦੇ ਨੇ, ਪੀਆਰ ਮਿਲ ਜਾਵੇ। ਆਉਂਦੇ ਮੇਲੇ ਨੂੰ ਗੁਰੂ ਕੇ ਲੰਗਰਾਂ ਦੇ ਵਿੱਚ ਜੋ ਭਾਵਨਾ ਹੋ ਉਹ ਸੇਵਾ ਕਰਨਗੇ।
ਭਾਈ ਤਰਸੇਮ ਸਿੰਘ ਗ੍ਰੰਥੀ, ਉਹਨਾਂ ਦਾ ਸੁਪੁੱਤਰ ਗੁਰ ਖੁਸ਼ਪ੍ਰੀਤ ਸਿੰਘ ਮਹਾਰਾਜ ਆਸਟ੍ਰੇਲੀਆ ਦੇ ਵੀਜ਼ੇ ਵਾਸਤੇ ਅਰਦਾਸ ਬੇਨਤੀ ਕਰਾਉਂਦੇ ਨੇ। ਬਾਬਾ ਬੁੱਢਾ ਸਾਹਿਬ ਜੀ, ਸੇਵਕ ਪਰਿਵਾਰ ਦੀਆਂ ਭਾਵਨਾਵਾਂ ਸੰਪੂਰਨ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਉਂਦੇ ਮੇਲੇ ਨੂੰ ਜੋ ਕਿ ਨਿਊੜਾਂ ਨਾਲ ਲੰਗਰ ਲਾਉਣਗੇ ਪਾਤਸ਼ਾਹ। ਦਰ ਘਰ ਦੇ ਪ੍ਰੀਤਵਾਨ ਬੀਬੀ ਹਰਪ੍ਰੀਤ ਕੌਰ ਇੰਗਲੈਂਡ ਦੇ ਵਿੱਚ ਮਹਾਰਾਜ ਬੇਨਤੀ ਕਰਦੇ ਨੇ, ਸਰੀਰਕ ਤੰਦਰੁਸਤੀ ਬਖਸ਼ਣੀ, ਹਰ ਪ੍ਰਕਾਰ ਸਹਾਇਤਾ ਬਖਸ਼ਣੀ ਮਹਾਰਾਜ, ਪਰਿਵਾਰ ਤੇ ਸੋਹਣਾ ਸਮਾਂ ਬਖਸ਼ਣਾ। ਆਉਂਦੇ ਮੇਲੇ ਨੂੰ ਜੋ ਵੀ ਸਰਬ ਪੂਜੂ ਸੇਵਾ ਕਰਨਗੇ। ਭਾਈ ਗੁਰਦੇਵ ਸਿੰਘ ਪ੍ਰਧਾਨ, ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦਾ ਸੁਪੁੱਤਰ ਹਰਮਨਜੀਤ ਸਿੰਘ ਮਹਾਰਾਜ ਵਿਦੇਸ਼ ਦਾ ਵੀਜ਼ਾ ਲੱਗ ਜਾਵੇ। ਆਉਂਦੇ ਮੇਲੇ ਨੂੰ ਲੰਗਰਾਂ ਦੇ ਵਿੱਚ ਜੋ ਪਰਿਵਾਰ ਦੀ ਭਾਵਨਾ ਉਹ ਹਿਸਾਬ ਨਾਲ ਸੇਵਾ ਕਰਨਗੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ ਦੇ ਮਹਾਂਵਾਕ ਅਨੁਸਾਰ ਦਰ ਘਰ ਦੇ ਪ੍ਰੀਤਵਾਨ ਭਾਈ ਬਲਜੀਤ ਸਿੰਘ, ਉਹਨਾਂ ਦਾ ਸੁਪੁੱਤਰ ਗੁਰਪ੍ਰੀਤ ਸਿੰਘ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਪਰਿਵਾਰ ਬੇਨਤੀ ਕਰਦਾ ਏ, ਆਉਂਦੇ ਸਾਲ ਨੂੰ ਚੰਗੇ ਦੇਸ਼ ਦਾ ਵੀਜ਼ਾ ਲੱਗ ਜਾਵੇ। ਆਪ ਜੀ ਦੇ ਲੰਗਰਾਂ ਦੇ ਵਿੱਚ ਇੱਕ ਦਿਨ ਜਲੇਬਾਂ ਦੇ ਲੰਗਰਾਂ ਦੀ ਸੇਵਾ ਕੀਤੀ ਜਾਵੇਗੀ ਮਹਾਰਾਜ। ਜੋ ਜੋ ਪਰਿਵਾਰਾਂ ਨੇ ਆਪ ਜੀ ਦੇ ਸਾਲਾਨਾ ਜੋੜ ਮੇਲਿਆਂ ਤੇ ਫਰੂਟ ਲੰਗਰਾਂ ਦੇ ਵਿੱਚ ਅਰਦਾਸ ਬੇਨਤੀਆਂ ਕਰਾਈਆਂ, ਪਾਤਸ਼ਾਹ ਗੁਰੂ ਦੀ ਮਰਜ਼ੀ ਅਨੁਸਾਰ ਭਾਵਨਾਵਾਂ ਸੰਪੂਰਨ ਕਰਨੀਆਂ, ਅਰਦਾਸ ਬੇਨਤੀਆਂ ਸੰਪੂਰਨ ਕਰਨੀਆਂ। ਜੋ ਅੱਜ ਫਰੂਟ ਦਾ ਲੰਗਰ ਸੇਵਾ ਚੱਲ ਰਹੀ ਮਹਾਰਾਜ, ਫਰੂਟ ਦੇ ਲੰਗਰ ਦੀ ਸੇਵਾ ਕਰ ਰਿਹਾ ਪਰਿਵਾਰ ਭਾਈ ਤਰਸੇਮ ਸਿੰਘ ਗ੍ਰੰਥੀ, ਉਹਨਾਂ ਦੀਆਂ ਸੁਪੁੱਤਰੀਆਂ ਬੀਬੀ ਹਰਪ੍ਰੀਤ ਕੌਰ ਤੇ ਬੀਬੀ ਸੰਦੀਪ ਕੌਰ ਪਰਿਵਾਰ ਵੱਲੋਂ ਸੇਵਾ ਕੀਤੀ ਜਾ ਰਹੀ ਆ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਸੁਖੀ ਸਰਬਜੀਤ ਤੇ ਆਪ ਜੀ ਅਰਦਾਸ ਭੁੱਲ ਚੁੱਕ ਮਾਫ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਕਰਕੇ ਪ੍ਰਵਾਨ ਕਰੋ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਹਰ ਪ੍ਰਕਾਰ ਸਹਾਇਤਾ ਕਰਨੀ। ਪਾਤਸ਼ਾਹ ਜੀ ਮਹਾਰਾਜ ਸਮੂਹ ਸੰਗਤਾਂ ਨੂੰ ਹਰ ਪ੍ਰਕਾਰ ਤੰਦਰੁਸਤੀਆਂ ਬਖਸ਼ਣੀਆਂ, ਹਰ ਪ੍ਰਕਾਰ ਸਹਾਇਤਾ ਕਰਨੀ। ਪਾਤਸ਼ਾਹ ਜੀ ਮਹਾਰਾਜ ਇਸੇ ਤਰ੍ਹਾਂ ਗੁਰੂ ਕੇ ਲੰਗਰ ਚਲਾਉਣ ਦੇ ਬਲ ਉੱਦਮ ਬਖਸ਼ਣੀ। ਪਾਤਸ਼ਾਹ ਜੀ ਮਹਾਰਾਜ ਸਮੂਹ ਸੰਗਤਾਂ ਨੂੰ ਹਰ ਪ੍ਰਕਾਰ ਮਹਾਰਾਜ ਸੇਵਾਵਾਂ ਕੀਤੀਆਂ ਨੂੰ ਤਨ ਕਰਕੇ, ਮਨ ਕਰਕੇ, ਧਨ ਕਰਕੇ ਗੁਰੂ ਦੇ ਚੜ੍ਹਦੀਆਂ ਕਲਾਵਾਂ ਬਖਸ਼ੀ ਮਹਾਰਾਜ। ਹਰ ਪ੍ਰਕਾਰ ਸਹਾਇਤਾ ਕਰਨੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ। ਫੇਰ ਪਿਆਰੇ ਮਿਹਰਾਂ ਸਿੰਘਾਂ ਦੇ ਮਹੀਨਾ ਪਵਿੱਤਰ ਨਾਮ ਤੇ ਆਵੇ। ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਬਾ ਫਤਿਹ ਸਿੰਘ ਜੀ ਪੰਦਰਾਂ ਕੁ ਮਿੰਟ।